ਮੰਮੀ, ਆਹ ਕਿਹੜੀ ਗੱਲੋਂ ਮਾਰਿਆ ਤੁਸੀਂ ਮੇਰੇ ਚਪੇੜ?
ਤੈਨੂੰ ਹਜੇ ਪਤਾ ਹੀ ਨਹੀਂ ਲੱਗਾ ਕਿਹੜੀ ਗੱਲੋਂ ਮਾਰੀ ਆ?
ਨਹੀਂ, ਮੈਂ ਕੀਤਾ ਕੀ ਤੁਹਾਡਾ ਹੱਥ ਚੁੱਕਣ ਦਾ ਕੀ ਮੇਰੇ ਤੇ ਮਤਲਬ? ਅੱਜ ਤੱਕ ਮੇਰੇ ਮਾਂ ਪਿਓ ਨੇ ਕਦੀ ਮੈਨੂੰ ਫੁੱਲ ਦੀ ਵੀ ਨਹੀਂ ਲਾਈ।
ਅੱਛਾ, ਜੇ ਤੂੰ ਇਦਾਂ ਚਾਹੁੰਦੀ ਨਾ ਕਿ ਮੈਨੂੰ ਫੁੱਲ ਦੀ ਨਾ ਲੱਗੇ, ਤਾਂ ਇੰਨਾ ਬੋਲੇ ਨਾ ਤੂੰ ਗਾੜੀ ਮੇਰੇ।
ਮੈਂ ਕਿਹਾ ਕੀ ਸੀ ਤੁਹਾਨੂੰ? ਮੈਂ ਬਸ ਪੁੱਛਿਆ।
ਤੂੰ ਚੜ ਗਈ ਭੂਏ ਜਿਆਦੀ।
ਤੇ ਮੰਮੀ
ਤੈਨੂੰ ਦਵਾਂ ਨਾ ਮੈਂ ਪਲਾਟ, ਤੈਨੂੰ ਨਾਂ ਕਰਕੇ ਤੇਰੇ ਦਵਾਂ ਤੈਨੂੰ ਪਲਾਟ, ਅੰਗੂਠਾ ਲਾ ਕੇ ਦਵਾਂ ਤੈਨੂੰ ਮੈਂ।
ਤੇ ਤੁਸੀਂ ਓਦਾਂ ਮੇਰੇ ਨਾਲ ਮੂੰਹ ਨਾਲ ਗੱਲ ਕਰੋ, ਤੁਸੀਂ ਹੱਥ ਚੁੱਕਣ ਦਾ।
ਤੂੰ ਤੇ ਸਿੱਧੀ ਆਈ ਜੱਦੀ ਪਲਾਟ ਦੀ, ਆਨੀ ਆਣ ਕੇ ਕਿੱਦਾਂ ਮੈਨੂੰ ਪਈ, ਮੈਨੂੰ ਪਲਾਟ ਦੇ ਦੇ ਮੰਮੀਏ, ਕਿਹੜਾ ਨਾਂ ਲੱਗਾ ਪਲਾਟ ਤੇਰੇ?
ਤੇ ਗੁੱਸਾ ਤੁਹਾਨੂੰ ਕਾਹਦਾ ਵਾ?
ਗੁੱਸਾ ਮੈਨੂੰ ਇਦਾਂ ਹੀ ਚੜਦਾ ਵਾ, ਜਿੱਦਾਂ ਤੂੰ ਕਰਦੀ ਹਰਕਤਾਂ, ਤੂੰ ਗੁੱਸਾ ਹੀ ਚੜਾਉਣ ਵਾਲੀਆਂ ਕਰਦੀ ਆ।
ਮੈਂ ਕਿਹਾ ਕੀ ਨਾ ਤੁਹਾਨੂੰ ਤਾਂ ਪੁੱਛ ਨਹੀਂ ਸਕਦੀ, ਮੇਰਾ ਇਹ ਘਰ 'ਚ ਕੋਈ ਹੱਕ ਨਹੀਂ ਹੈ?
ਹੱਕ ਹੈਗਾ ਤੇ ਆਪਣੇ ਬੰਦੇ ਨੂੰ ਪੁੱਛ।
ਤੇ ਬੰਦੇ ਨਹੀਂ
ਮੇਰੀ ਆ ਲੜਨ ਨੂੰ ਨਹੀਂ ਚੇਚਾ।
ਹਾਂ, ਕੋਈ ਤੁਹਾਡੇ ਕੰਮ ਤੁਹਾਨੂੰ ਸੋਭਾ ਦਿੰਦਾ ਵਾ ਨੌਵਾਂ ਤੇ ਹੱਥ ਚੁੱਕਣਾ?
ਨੌਵਾਂ ਤੇ ਮੈਂ ਨਹੀਂ ਇੰਨੇ ਚਿਰਾਂ ਦਾ ਹੱਥ ਚੁੱਕਿਆ ਤੇਰੇ ਤੇ, ਬੜਾ ਸੋਹਣਾ ਤੈਨੂੰ ਰੱਖਦੀ ਸੀ ਧੀਆਂ ਵਾਂਗੂ, ਪਰ ਤੂੰ ਰਹਿੰਦੀ ਨਹੀਂ ਧੀਆਂ ਵਾਂਗੂ, ਰਹਿਣ ਵਾਲੀ ਨਹੀਂ ਤੂੰ ਹੈਗੀ। ਤੇਰਾ ਹਿਸਾਬ ਕਿਤਾਬ ਲਾ ਲਿਆ ਮੈਂ ਸਾਰਾ।
ਤੇ ਕੋਈ ਗੱਲ ਨਹੀਂ, ਫਿਰ ਹੁਣ ਤੁਸੀਂ ਅੱਗੇ ਨਹੀਂ ਨਾ ਸਿਆਪੇ ਪਾਏ, ਫਿਰ ਮੰਮੀ ਹੁਣ ਮੈਂ ਆਪਣੀ ਮਾਂ ਨੂੰ ਸੱਦਦੀ ਆ, ਪਿਓ ਨੂੰ ਫੋਨ ਕਰਕੇ, ਫਿਰ ਤੁਹਾਨੂੰ ਪੁੱਛ ਲੈਂਦੇ ਆਣ ਕੇ।
ਚੱਲ ਕੋਈ ਨਹੀਂ, ਸੱਦ ਲੈ ਤੂੰ ਜਿੰਨੂੰ ਸੱਦਣਾ ਵਾ, ਮੈਂ ਨਹੀਂ ਡਰਦੀ ਕਿਸੇ ਕੋਲੋਂ ਵੀ।
ਡਰਦੇ ਫਿਰ ਮੰਮੀ ਉਹ ਆਣ ਕੇ ਪਾ ਹੀ ਦੇਣਗੇ, ਹਜੇ ਤੇ ਮੇਰਾ ਪਿੱਛਾ ਹੈਗਾ ਵਾ, ਜੇ ਨਾ ਹੋਵੇ ਤਾਂ ਫਿਰ ਤੁਹਾਡੇ ਤੇ ਓਦਾਂ ਹੀ ਤੁਹਾਡੇ।
ਅੱਛਾ, ਹੁਣ ਤੂੰ ਮੈਨੂੰ ਪਿੱਛੇ ਦੀਆਂ ਧਮਕੀਆਂ ਦਿੰਨੀ ਆ, ਹਨਾ? ਲੱਗਾ ਨਾ ਤੇਰਾ ਪਿਓ ਥਾਣੇਦਾਰ?
ਮੰਮੀ।
ਵਕੀਲ ਲੱਗਾ ਨਾ ਮੇਰੇ ਤੇ?
ਭਾਵੇਂ ਨਹੀਂ ਨਾ ਲੱਗਾ, ਧੀਆਂ ਵਾਸਤੇ ਪਿਓ ਥਾਣੇਦਾਰ ਤੇ ਡੀਸੀ ਹੁੰਦੇ ਆ।
ਤੂੰ ਲਵਾ ਲਾ ਫਿਰ ਜਿੰਨੂੰ ਲਵਾਉਣੀ ਡੀਸੀ ਡੂਸੀ, ਮੈਂ ਨਹੀਂ ਕਿਸੇ ਕੋਲੋਂ ਡਰਦੀ। ਤੂੰ ਮੈਨੂੰ ਸਤਾਉਣੀ ਆ ਤੇ ਅੱਜ ਮੇਰਾ ਹੱਥ ਚੁੱਕਿਆ ਗਿਆ, ਇੰਨੇ ਚਿਰਾਂ ਦਾ ਨਹੀਂ ਹੱਥ ਤੇਰੇ ਤੇ ਚੁੱਕਿਆ ਗਿਆ।
ਕੀ ਮੰਮੀ ਮੈਂ ਤੁਹਾਨੂੰ ਸਤਾਇਆ ਵਾ?
ਥੋੜਾ ਸਤਾਉਣੀ ਆ? ਰੋਟੀਆਂ ਮੈਂ ਬਗਾਨੇ ਘਰੋਂ ਜਾ ਜਾ ਖਾਨੀ ਆ ਤੇ ਕਹਿਣਾ ਤੂੰ ਨਹੀਂ ਮੇਰਾ ਮੰਨਦੀ। ਜੇ ਤੈਨੂੰ ਮੈਂ ਆਹਨੀ ਮੈਨੂੰ ਚਾਹ ਦਾ ਘੁੱਟ ਬਣਾ ਦੇ, ਮੇਰਾ ਸਿਰ ਦੁਖਦਾ ਵਾ, ਉਹ ਕੀ ਆਂਦੇ ਹੁੰਦੇ ਆ, ਬੱਕਰੀ ਦੁੱਧ ਦਿੰਦੀ ਮੇਂਗਣਾ ਪਾ ਪਾ ਕੇ। ਲੱਗੀ ਸਮਝ? ਜਦੋਂ ਟਾਈਮ ਲੰਘ ਜਾਂਦਾ ਵਾ ਚਾਹ ਪੀਣ ਦਾ ਤੇ ਮੁੜ ਕੇ ਤੂੰ ਮੇਰੇ ਮੱਥੇ ਮਾਰਦੀ ਲਿਆ ਕੇ, ਲੈ ਮੰਮੀ ਚਾਹ ਪੀ ਲਾ। ਪਤਾ ਨਹੀਂ ਤੂੰ ਕਿੱਦਾਂ ਦੀ ਆ, ਟਾਈਮ ਸਿਰ ਤੇ ਚੀਜ਼ ਤੂੰ ਦਿੰਦੀ ਨਹੀਂ ਕੋਈ।
ਤੇ ਤੁਸੀਂ ਚਾਚੀ ਘਰ ਗਏ, ਬਣਾਈ ਚਾਹ? ਮੈਂ ਤੁਹਾਨੂੰ ਪੁੱਛਣ ਤੇ ਆਈ ਸੀ ਬਾਹਰ।
ਹੁਣ ਮੈਂ ਕੀ ਕਰਨੀ ਸੀ ਮੁੜ ਕੇ?
ਹਜੇ ਤਾਂ ਸਾਬੀ ਇੱਥੇ, ਜੇ ਉਹ ਬਾਹਰ ਨਾ ਆਏ ਹੁੰਦੇ ਛੁੱਟੀ ਤੇ ਉੱਥੇ ਹੁੰਦੇ ਡਿਊਟੀ ਤੇ।
ਸਾਬੀ ਮੇਰੇ ਤੇ ਜੱਜ ਨਹੀਂ ਲੱਗਾ, ਤੁਰਿਆ ਜਾਵੇ ਸਾਬੀ ਪਰੇ। ਸਾਬੀ ਤੇ ਤੇਰੇ ਪਿੱਛੇ ਲੱਗਾ, ਮੈਨੂੰ ਕੀ ਸਮਝਦਾ ਸਾਬੀ?
ਮੈਂ ਤੇ ਮੰਮੀ ਪਿੱਛੇ ਲਾਇਆ ਨਹੀਂ ਕੋਈ ਨਹੀਂ। ਹੁਣ ਫਿਰ ਮੈਂ ਦੱਸਦੀ ਆ ਆਪਣੀ ਮਾਂ ਨੂੰ ਫੋਨ ਕਰਕੇ, ਇਕੱਠੇ ਕਰਦੀ ਆ ਸਾਰੇ ਇੱਥੇ।
ਹਾਂ, ਕਰ ਕਰ, ਤੂੰ ਜਿੰਨੂੰ ਕਰਨਾ ਕਰ।
ਤੁਹਾਡੀ ਵੀ ਫਿਰ ਭਰਜਾਈ ਨੂੰ ਤੇ ਭੈਣ ਨੂੰ ਸੱਦਦੀ ਆ ਵੀ ਆਪਣੇ ਵੇਖੋ ਆਣ ਕੇ।
ਆਖਿਆ ਵੀ ਤੇ ਜਦੋਂ ਤੂੰ ਆਉਣਾ, ਕੋਈ ਜਾਂਦੀ ਨਹੀਂ, ਆਉਂਦੀ ਨਹੀਂ, ਮੇਰੀ ਭੈਣ ਤੇਰੀ ਵੱਲ ਆਜੂ ਤੇਰੇ ਕਹਿਣ ਤੇ?
ਤੇ ਤੁਸੀਂ ਤਿਆਰ ਕਰਕੇ ਕਿੱਦਣ ਕਿਹਾ ਵੀ ਚੱਲ ਕੁੜੀਏ ਤੁਰ ਹੋ, ਤੈਨੂੰ ਮੈਂ ਲੈ ਕੇ ਜਾਵਾਂ ਦੂਜੇ ਪਾਸੇ। ਤੁਸੀਂ ਕਹਿੰਦੇ ਰਹਿੰਦੇ ਬਸ ਤੈਨੂੰ ਪੇਕਾ ਹੀ ਦੇਦਾ, ਪੇਕਾ ਹੀ ਦੇਦਾ।
ਪੇਕਾ ਦੇ ਦੇ, ਤੂੰ ਸੱਦ ਪੇਕੇ, ਮੈਂ ਡਰਦੀ ਤੇਰੇ ਪੇਕਿਆਂ ਤੋਂ?
ਤੇ ਕੋਈ ਨਹੀਂ ਮੰਮੀ, ਹੁਣ ਫਿਰ ਮੈਂ ਸੱਦਣੇ ਹੀ ਆ, ਇਹ ਗੱਲ ਤੇ ਮੈਂ ਸੱਦਣੇ ਹੀ ਆ।
ਮੈਂ ਤੈਨੂੰ ਇੱਕ ਦਾ ਵੀ ਦੋ ਵਾਰੀ ਆਹਨੀ ਆ, ਮੈਨੂੰ ਗੁੱਸਾ ਨਾ ਚੜ੍ਹਾ। ਤੂੰ ਸੱਦ ਜਿਹਨੂੰ ਸੱਦਣਾ।
ਪਤਾ ਨਹੀਂ ਬਾਹਰੋਂ ਕੀ ਤੁਹਾਨੂੰ ਲੋਕ ਕਹਿ ਦਿੰਦੇ ਆ।
ਮੈਨੂੰ ਭਰਿੰਡ ਲੜੇ ਆ, ਹਨਾ? ਮੈਂ ਸ਼ਦੈਣ ਐਵੇਂ ਬੋਲੀ ਜਾਂਦੀ।
ਸੱਦਦੀ ਆ ਆਪਣੀ ਮਾਂ ਨੂੰ ਫੋਨ ਕਰਕੇ। ਕਿੱਥੇ ਫੋਨ ਮੇਰਾ? ਲੱਗਦਾ ਸਾਬੀ ਲੈ ਗਿਆ। ਆ ਲੈਣ ਦੇ ਸਾਬੀ ਨੂੰ, ਦੱਸਦੀ ਨਾ ਪਿਆ ਗੱਲ ਇੱਥੇ ਤੱਕ ਪਹੁੰਚ ਗਈ ਆ। ਅੱਜ ਤੇ ਮੇਰੇ ਤੇ ਹੱਥ ਚੁੱਕਤਾ ਮੰਮੀ ਨੇ। ਕੱਲੀ ਵੇਖ ਕੇ ਪਤਾ ਨਹੀਂ ਕੀ ਕਰਨਾ ਮੇਰੇ ਨਾਲ। ਚੋਰੀਆਂ ਮੰਮੀ ਆਪ ਕਮਾਉਂਦੀ ਆ ਤੇ ਨਾਂ ਮੇਰਾ ਲੈਂਦੀ ਆ, ਤੂੰ ਭੂਏ ਚੜ੍ਹੀ ਆ ਫਲਾਣ ਢੀਂਗ। ਮੈਂ ਉਹ ਘਰ ਸਤਾਉਣ ਡਈ ਆ। ਆ ਲੈਣ ਦੋ ਸਾਬੀ ਨੂੰ। ਵੇਖੀਂ ਮੈਂ ਕਹਿਣਾ ਜਾਂ ਮੈਨੂੰ ਅੱਡ ਹੋ ਮੇਰੇ, ਜਾਂ ਮੈਨੂੰ ਨਾਲੇ ਕਰ, ਜਾਂ ਪੇਕੇ ਛੱਡ ਕੇ ਆ। ਹੁਣ ਵੀ ਅੱਗੇ ਇੱਥੇ ਪਿਆ ਹੁੰਦਾ, ਬੱਚੀ ਪਤਾ ਨਹੀਂ ਕਿੱਥੇ ਲੱਗ ਗਈ ਆ। ਤੇ ਚਾਰਜ ਨਹੀਂ ਲੱਗਾ। ਹਾਏ।
ਵੇਖ ਕਿੱਦਾਂ ਰੋ ਰੋ ਸੱਚੀ ਹੁੰਦੀ ਆ। ਐਡੀ ਚੰਦਰੀ ਕਿ ਤੇ ਜਦੋਂ ਨੀ ਉਦੋਂ ਬਸ ਰੋ ਰੋ ਕੇ ਤੇ ਫੋਨ ਲਾਉਂਦੀ ਕਿ ਮੈਂ ਬੜੀ ਸੱਚੀ ਆ। ਲਾ ਲਾ ਜਿਹੜੇ ਤੂੰ ਪਿਓ ਨੂੰ, ਡੀਸੀ ਨੂੰ ਫੋਨ ਲਾਉਣਾ, ਮੈਨੂੰ ਉਹਦਾ ਡਰ ਪਿਆ ਵਾ? ਮੈਂ ਡਰਦੀ ਆ ਉਹਦੇ ਕੋਲ? ਆ ਲੈਣ ਦੇ, ਧੀਆਂ ਵਾਲਿਆਂ ਦਾ ਤੇ ਸਿਰ ਅੱਗੇ ਨੀਵਾਂ ਹੁੰਦਾ। ਸੱਪ ਚ ਇੱਕ ਸੱਸਾ ਹੁੰਦਾ, ਉਹ ਨੀ ਮਾਣ ਹੁੰਦਾ, ਇੰਨਾ ਜ਼ਹਿਰੀਲਾ ਹੁੰਦਾ, ਤੇ ਮੇਰੇ ਚ ਤੇ ਦੋ ਸੱਸੇ ਆ। ਮੈਂ ਤੇ ਇਹਨੂੰ ਕਰ ਦੂੰ, ਇੱਕ ਵਾਰੀ ਖੂੰਜੇ ਲਾ ਦੂੰ, ਇਹ ਕੀ ਸਮਝੂਗੀ? ਆਪਣੇ ਆਪ ਚ ਬੜੀ ਬਣੀ ਫਿਰਦੀ ਆ। ਜਦੋਂ ਨੀ ਉਦੋਂ ਚਵਲ ਆਣ ਕੇ ਤੇ ਮੇਰੇ ਗਾੜੀ ਬੋਲਦੀ ਤੇ ਮੈਨੂੰ ਜ਼ਹਿਰ ਚੜਾ ਕੇ ਰੱਖ ਦਿੰਦੀ ਆ। ਇਹਨੂੰ ਤੇ ਇੱਕ ਵਾਰੀ ਮੈਂ ਐਸੀਆਂ ਨੇਰੀਆਂ ਦੀਆਂ ਲਿਆਉਂ, ਇਹ ਕੀ ਯਾਦ ਕਰੂਗੀ ਇਹ। ਇਹਨੂੰ ਤੇ ਮੈਂ ਲਾਊਂ ਬੰਨੇ ਤੈਨੂੰ, ਤੂੰ ਜਿਹੜੀ ਮੇਰੀ ਵੱਲ ਵੇਹਨੀ ਆ ਨਾ ਇਧਰੋਂ ਦੀ ਹੋ ਹੋ ਕੇ ਵਿੰਗੀ ਟੇਢੀ, ਤੈਨੂੰ ਦੱਸ ਪਤਾ ਦਊਂ ਮੈਂ। ਜਿਹੜੀ ਰੋ ਰੋ ਕੇ ਹੁਣ ਆ ਗਿਆ ਨਾ ਸਾਬੀ, ਤੇ ਰੋ ਰੋ ਕੇ ਉਹਨੂੰ ਸੱਚੀ ਬਣ ਕੇ ਤੂੰ ਦੱਸਣਾ ਨਾ, ਉਹਦੇ ਆਉਣ ਤੋਂ ਪਹਿਲਾਂ ਮੈਂ ਨਾ ਆਪਣਾ ਪੁੱਤ ਆਪਣੇ ਵੱਸ ਕੀਤਾ ਤੇ ਤੂੰ ਕੀ ਸਮਝਦੀ ਹੋਊਂਗੀ ਵੀ ਸੱਸ ਕੀ ਚੀਜ਼। ਅੱਜ ਮੇਰਾ ਵੀ ਵੇਖ ਤੂੰ, ਮੈਨੂੰ ਨਾ ਪਖੰਡ ਕਰਨੇ ਆਉਣਗੇ। ਮੈਂ ਵੀ ਜਰੀ ਕੁ ਕਰ ਲੂੰਗੀ ਪਖੰਡ, ਪੈਨੀ ਕੰਬਲ ਲਈ ਕੇ ਤੇ ਫੇਰ ਤੈਨੂੰ ਮੈਂ ਦੱਸਦੀ ਅੱਜ ਪਤਾ। ਆਪਣਾ ਪੁੱਤ ਆਪਣੇ ਵੱਸ ਕਰ ਲੈਣਾ ਅੱਜ ਮੈਂ। ਤੈਨੂੰ ਮੈਂ ਪਟਾਕੇ ਪਾ ਦੂੰ ਤੇਰੇ ਵਾਲੇ, ਤੂੰ ਕੀ ਸਮਝਦੀ ਫਿਰਦੀ? ਪੁੱਤ ਨੂੰ ਦੱਸਦੀ ਆ ਨਾ ਆਪਣੇ ਨੂੰ ਵੀ ਤੇਰੀਆਂ ਕਰਤੂਤਾਂ।
ਤੇ ਹੋਰ ਮੰਮੀ?
ਤੁਹਾਨੂੰ ਸਾਰੀ ਉਮਰ ਮੇਰਾ ਹੀ ਕਸੂਰ ਦੇਂਦਾ ਰਹਿੰਦਾ। ਉਹ ਇੱਥੇ ਪੁੱਛ ਕੇ ਜਾਓ, ਪਤਾ ਤੇ ਕਰੋ। ਸਾਬੀ ਨਹੀਂ ਹੈਗੇ ਘਰ। ਕੋਈ ਨਹੀਂ, ਪਹਿਲਾਂ ਮੈਂ ਦੱਸਦੀ, ਵੇਖਦੀ ਉਹ ਕੀ ਗੱਲ ਕਰਦੇ। ਨਾ ਉਹਨੇ ਆਪਣੀ ਮਾਂ ਨੂੰ ਕੁਛ ਕਿਹਾ, ਪਰ ਤੁਸੀਂ ਆਉਣਾ ਜੇ, ਮੈਂ ਤੁਹਾਨੂੰ ਦੱਸਣ ਡਈ ਆ। ਨਹੀਂ ਤੇ ਮੈਂ ਜੋਬਨ ਵੀਰ ਨੂੰ ਫੋਨ ਲਾ ਦੇਣਾ, ਆਪੇ ਜੋਬਨ ਆਵੇ ਫਿਰ, ਜੇ ਤੁਸੀਂ ਨਹੀਂ ਆਉਣਾ ਮੇਰੇ ਮਗਰ ਤੇ। ਹਾਂ। ਨਹੀਂ ਤੇ ਪਹਿਲੇ ਭੈਣ ਜੀ ਚੰਗੀ ਬੜੀ, ਭੈਣ ਜੀ ਚੰਗੀ ਬੜੀ, ਵੇਖ ਲਿਆ ਨਾ ਚੰਗ ਪੁਣਾ ਹੁਣ ਇਹਦਾ, ਕੀ ਚੰਗੀ ਐ। ਢੋਲ ਮੰਮੀ ਦੂਰੋਂ ਹੀ ਵੱਜਦੇ ਚੰਗੇ ਲੱਗਦੇ ਆ। ਤੁਸੀਂ ਦੂਰ ਬੈਠੇ ਤਾਂ ਤੁਹਾਨੂੰ ਲੱਗਦਾ, ਮੈਂ ਇੱਥੇ ਕੱਟਣ ਡਈ, ਮੈਨੂੰ ਪਤਾ ਨਾ ਵੀ ਕਿਹੜੇ ਭਾਅ ਵਿਕਣ ਡਈ ਆ। ਹਾਂ। ਜਦੋਂ ਦਾ ਉਹ ਛੁੱਟੀ ਆਇਆ ਨਾ, ਉਦਣ ਦਾ ਹੀ ਮੰਮੀ ਨੂੰ ਬਸ ਇਹੀ ਸਹੂਲਤ ਆ, ਉਦਣ ਦੀ ਖਿਆਈ ਹੋਈ, ਪਹਿਲਾਂ ਮੇਰੇ ਨਾਲ ਮਗਰੋਂ ਚੰਗੀ ਭਲੀ ਰਹਿੰਦੀ। ਉਹ ਹੀ ਆਂਦੀ ਫਿਰ ਉਹ ਛੁੱਟੀ ਨਾ ਆਵੇ। ਹਾਂ। ਡੈਡੀ ਨੂੰ ਦੱਸੋ, ਜਿਹੜਾ ਡੈਡੀ ਗੱਲ ਗੱਲ ਨਾਲ ਕਹਿੰਦਾ ਈ, ਭੈਣ ਜੀ ਕਰ ਲੈ, ਤੂੰ ਨਾ ਕਰੀਂ, ਤੂੰ ਨਾ ਕੋ ਬੋਲੀਂ ਭੈਣ ਜੀ ਅੱਗੇ। ਹਾਂ। ਭੈਣ ਜੀ ਭਾਵੇਂ ਮੈਨੂੰ ਏਦਾਂ ਕੁੱਟ ਕੁੱਟ ਮਾਰ ਦੇ। ਕੋਈ ਨਹੀਂ, ਸਾਬੀ ਆਉਂਦਾ, ਪਹਿਲਾਂ ਮੈਂ ਦੱਸਦੀ ਆ ਉਹਨੂੰ ਸਾਰੀ ਗੱਲ। ਮੈਂ ਇੱਥੇ ਰਹਿਣਾ ਹੀ ਨਹੀਂ ਹੁਣ। ਪਾਉਣ ਲੱਗੀ ਮੈਂ ਕੱਪੜੇ, ਉਹਨੂੰ ਕਹਿਣ ਲੱਗੀ ਮੈਨੂੰ ਇੱਥੇ ਛੱਡ ਕੇ ਜਾ। ਹਾਂ, ਜਿਹੜੀ ਸਿੱਧੀ ਗੱਲ ਵਾ। ਹਾਂ। ਮੈਨੂੰ ਇੱਥੇ ਸਤਾਇਆ ਇਹਨਾਂ ਨੇ ਤੇ ਤੁਸੀਂ ਹਜੇ ਵੀ ਪੋਚੇ ਹੀ ਪਾਈ ਜਾਂਦੇ, ਪੋਚੇ ਪਾਈ। ਨਹੀਂ ਤੇ ਮੇਰੀ ਦਾਦੀ ਨਾਲ ਕਰਾਓ ਗੱਲ, ਦਾਦੀ ਨੂੰ ਮੈਂ ਦੱਸਾਂ। ਫੇਰ ਉਹਨੇ ਤੁਹਾਡੇ ਕੰਨ ਖਿੱਚੇ, ਫੇਰ ਤੁਹਾਨੂੰ ਪਤਾ ਲੱਗਣਾ। ਉਹਨਾਂ ਤੱਕ ਤੁਸੀਂ ਥੋੜਾ ਮੇਰੇ ਤੇ ਯਕੀਨ ਕਰਨਾ। ਹਾਂ। ਆ ਸੱਸਾਂ ਕਿਹੜੀ ਮਾਵਾਂ ਚੁੱਕਦੀਆਂ ਨੂੰਹਾਂ ਤੇ ਹੱਥ? ਅਜੇ ਤੱਕ ਤੁਸੀਂ ਨਹੀਂ ਮੇਰੇ ਤੇ ਹੱਥ ਚੁੱਕਿਆ, ਡੈਡੀ ਨੇ ਨਹੀਂ ਕੁਝ ਕਿਹਾ। ਦਾਦੀ ਤੁਹਾਨੂੰ ਗੁੱਸੇ ਹੋਣ ਹੀ ਨਹੀਂ ਦਿੰਦੀ। ਫਿੱਟੇ ਮੂੰਹ ਨਹੀਂ ਤੁਸੀਂ ਮੈਨੂੰ ਕਿਹਾ। ਤੇ ਆਹੋ ਮੈਨੂੰ ਪਤਾ ਚੱਲ ਜੇ ਮੈਂ ਬਣਾਇਆ ਸਾਬੀ ਤੇ ਚੰਗਾ ਵਾ, ਹੁਣ ਉਹਦੀ ਮਾਂ ਦਾ ਮੈਂ ਕੀ ਵੇਖਿਆ ਸੀ, ਮਾਂ ਦਾ ਤੇ ਥੋੜੀ ਮੈਨੂੰ ਪਤਾ ਈ ਏਦਾਂ ਦਾ ਸੁਭਾਅ ਆ। ਕੋਈ ਨਹੀਂ, ਫਿਰ ਸਾਬੀ ਆਉਂਦਾ, ਮੈਂ ਗੱਲ ਕਰਕੇ ਤੈਨੂੰ ਲਾਉਂਦੀ ਆ ਫੋਨ। ਹਾਂ, ਦਾਦੀ ਕਿੱਥੇ ਆ? ਕੋਈ ਨਹੀਂ, ਫਿਰ ਮੈਂ ਠਹਿਰ ਕੇ ਕਰਦੀ ਆ। ਚੰਗਾ।
ਲੱਗਦਾ ਸਾਬੀ ਆ ਗਿਆ ਵਾ। ਪਾਉਣੀ ਪਟਾਕੇ, ਏਦਾਂ ਹੀ ਪੈਣੇ। ਹਾਂ, ਹਾਏ। ਹਾਂ।
ਮੰਮੀ।
ਹਾਂ, ਕੀ ਆ?
ਠੀਕ ਨਹੀਂ ਜੇ?
ਹਾਏ, ਵੇ ਹੱਥ ਨਾ ਲਾ। ਹਾਏ, ਕਿੱਥੇ ਗਿਆ ਈ ਗਰਕ ਜਾਣਿਆ? ਤੇਰੀ ਰੰਨ ਨੇ ਮੈਨੂੰ ਕੁੱਟ-ਕੁੱਟ ਕੇ ਮਾਰਤਾ ਈ ਓ। ਹਾਏ, ਹਾਏ।
ਕੁੱਟਿਆ?
ਆਹੋ।
ਕਿਹੜੀ ਗੱਲੋਂ?
ਹਾਏ, ਮੇਰੇ ਮੋਢਿਆਂ 'ਚ ਬੜੀ ਪੀੜ ਹੋਣ ਡਈ, ਉਹਨੇ ਹੱਡੀ ਟੁੱਟ ਗਈ ਓ। ਹਾਏ, ਚਾਹ ਹੀ ਘੁੱਟ ਮੰਗ ਲਈ ਸੀ। ਹਾਏ।
ਮੋਢੇ ਤੇ?
ਹਾਏ, ਹੱਥ ਨਾ ਲਾ।
ਮੰਮੀ, ਗੱਲ ਕੀ ਹੋਈ ਆ, ਪਹਿਲਾਂ ਇਹ ਤੇ ਦੱਸੋ।
ਬਹਿ ਜਾ ਪੁੱਤ ਇੱਥੇ। ਕੁਛ ਨਾ ਪੁੱਛ, ਮੇਰੇ ਗਲ ਪੈ ਗਈ, ਮੈਂ ਚਾਹ ਘੁੱਟ ਮੰਗ ਲਈ।
ਮੰਮੀ, ਜਦੋਂ ਤੁਸੀਂ ਚਾਚੇ ਘਰੋਂ ਆਏ ਜੇ, ਤੁਹਾਡੇ ਜਾਣ ਤੋਂ ਪਹਿਲਾਂ ਹੀ ਉਹਨੇ ਚਾਹ ਬਣਾ ਲਈ ਸੀ ਤੇ ਆਉਂਦਿਆਂ ਤੇ ਤੁਹਾਨੂੰ ਉਹਨੇ ਚਾਹ ਪੁੱਛੀ ਆ।
ਵੇ ਸਾਬੀ, ਉਦੋਂ ਤੇ ਮੈਂ ਚਾਹ ਪੀ ਕੇ ਆਈ ਚਾਚੇ ਘਰੋਂ। ਹਾਏ, ਹੁਣ ਠੰਡ ਜਿਹੀ ਛਿੜੀ ਸੀ ਤੇ ਮੈਂ ਜੀ ਭੈਣੀ ਨੇ ਆਖ ਦਿੱਤਾ, "ਪੁੱਤ ਚਾਹ ਬਣਾ ਦੇ ਕੱਪ।" ਹਾਏ, ਚਾਹ ਕਾਹਦਾ ਆਖ ਦਿੱਤਾ, ਆਂਦੀ, "ਉਦੋਂ ਨਹੀਂ ਤੂੰ ਚਾਹ ਪੀਤੀ, ਤੈਨੂੰ ਦਵਾਂ ਇਹ ਚਾਹ?" ਤੈਨੂੰ ਕੀ ਪਤਾ ਪੁੱਤ, ਮੈਨੂੰ ਉਹਨੇ ਅੰਦਰ ਹੀ ਫੜ
ਇਹ ਵੀ ਜ਼ਿਆਦਾ ਸਿਰ ਤੇ ਚੜ੍ਹ ਗਈ ਆ। ਇਹ ਕੌਣ ਹੁੰਦੀ ਆ ਮੇਰੀ ਮਾਂ ਤੇ ਹੱਥ ਚੁੱਕਣ ਵਾਲੀ? ਮਾਂ ਤੇ ਫਿਰ ਵੀ ਮਾਂ ਹੀ ਆ ਨਾ। ਮੰਮੀ, ਮੈਂ ਇਹਦਾ ਕਰਦਾ ਇਲਾਜ ਅੱਜ, ਕੋਈ ਗੱਲ ਨਹੀਂ।
ਇਹ ਬੜੀ ਵਿਗੜ ਗਈ, ਤੈਨੂੰ ਨਹੀਂ ਪਤਾ ਲੱਗਦਾ ਸਾਬੀ, ਇਹ ਮੈਨੂੰ ਬੜਾ ਸਤਾਉਂਦੀ ਆ। ਕੀ ਇੱਕ ਘੁੱਟ ਖਸਮਾਂ ਨੂੰ ਖਾਣੀ ਚਾਹ ਹੀ ਤੇ ਬਣਾ ਦਿੰਦੀ ਤੇ ਕੀ ਹੋ ਜਾਣਾ ਸੀ, ਕੀ ਵਿਗੜ ਜਾਣਾ ਸੀ ਪੋਤੇ ਦਾ? ਸਭ ਕੁਛ ਘਰੇ, ਇਹਨੂੰ ਕਿਸੇ ਗੱਲ ਦੀ ਤੰਗੀ ਕਿਤੇ? ਤੂੰ ਹੁਣ ਛੇਤੀ ਇਹ ਨਹੀਂ, ਜਰਾ ਕੁ ਸਾਲ ਕੁ ਰਿਹਾ, ਤੂੰ ਵੀ ਨਾ ਸਾਲ ਡੇਢ ਛੁੱਟੀ ਲੈ ਕੇ ਆਵੀਂ, ਇਹਨੂੰ ਜਰਾ ਕੁ ਪਤਾ ਲੱਗੂਗਾ ਇਹ ਮਾਂ ਦੇ ਹੱਥ ਕਿੱਦਾਂ ਚੁੱਕੀਦਾ ਵਾ।
ਮੈਂ ਹਲੇ ਸੋਚਣ ਡਿਆ। ਮੈਂ ਹਲੇ ਇਹਨੂੰ ਸੋਚਣ ਡਿਆ ਵੀ ਚੱਲ ਨਾਲ ਲੈ ਜਾਨਾ ਵਾਂ।
ਇਹ ਨਾਲ ਜਾਣ ਵਾਲੀ ਨਹੀਂ, ਉੱਥੇ ਤੈਨੂੰ ਵੀ ਕੁੱਟ ਦੇਣਾ ਈ ਓ, ਤੈਨੂੰ ਕਿੰਨੇ ਛਡਾਉਣਾ ਵਾ?
ਆਹੋ, ਕੁੱਟ ਦੇਣਾ, ਇੱਡੀ ਭਲਾ ਆਫਤ ਆਈ ਆ। ਇਹਦਾ ਤੇ ਮੈਂ ਕਰਦਾ ਵਾਂ ਨਾ ਇਲਾਜ। ਇਹ ਕੌਣ ਹੁੰਦੀ ਮੇਰੀ ਮਾਂ ਤੇ ਹੱਥ ਚੁੱਕਣ ਵਾਲੀ ਭਲਾ?
ਕਿਆ ਕਰੂੰ ਰੋ ਹੁਣ, ਮਜ਼ਾ ਆ ਗਿਆ। ਜਰਾ ਕੁ ਠਾਹ ਠਾਹ ਵੱਜਣਗੇ। ਕੰਜਰੀ ਭੂਏ ਚੜ੍ਹ ਗਈ। ਦੱਸੂ ਪਤਾ ਹੁਣ ਮੈਂ ਕਿੱਥੇ ਮੈਂ ਰੋਣ ਵਾਲੀ, ਮੈਂ ਤੇ ਕਰਾਂ ਫੱਫੜੇ, ਕਿੱਦਾਂ ਪਤਾ ਲੱਗੂ। ਇਹਦਾ ਇਰਾਦਾ ਹੋਣਾ ਮੈਂ ਹੀ ਚਲਾਕ ਵਾਂ ਵੀ ਮੈਂ ਰੋ ਰੋ ਸੱਚੀ ਬਣ ਜਾਨੀ ਆਂ। ਕਿੱਦਾਂ ਆਪਣੇ ਪਿਓ ਨੂੰ ਸੱਦਦੀ ਸੀ। ਮੇਰਾ ਪੁੱਤ ਤੇ ਹੋ ਗਿਆ ਹੁਣ ਮੇਰੇ ਵੱਲ, ਮੈਨੂੰ ਨਹੀਂ ਹੁਣ ਕੋਈ ਵੀ ਪਰਵਾਹ। ਕਿਹੜੀਆਂ ਮੈਨੂੰ ਵੱਜੀਆਂ ਸੀ, ਮੈਂ ਵੀ ਪਖੰਡ ਹੀ ਕਰਨ ਡਈ। ਕੋਈ ਨਹੀਂ, ਦੱਸਦੀ ਇਹਨੂੰ ਪਤਾ। ਮੁੰਡਾ ਨਾ ਹੁਣ ਆਇਆ ਮੇਰਾ ਸਾਲ ਡੇਢ, ਪੜ੍ਹਨੇ ਪੈ ਜਾਊਗੀ, ਇਹਨੂੰ ਪਤਾ ਜਾਊ ਲੱਗ ਇੱਕ ਵਾਰੀ। ਇਹ ਵੱਡੀ ਚੰਦਰੀ ਬਣ ਬਣ ਬਹਿੰਦੀ, ਜਾਊਗੀ ਨਾ ਹੁਣ ਅਰਮਾਨ ਨਾਲ ਪੇਕਿਆਂ ਨੂੰ, ਫੇਰ ਇਹਨੂੰ ਪਤਾ ਲੱਗੂ।
ਆ ਗਏ ਜੇ ਤੁਸੀਂ? ਕਿੱਥੇ ਚਲ ਗਏ?
ਕੀ ਆ ਗਏ ਜੀ? ਤੂੰ ਮੇਰੀ ਮਾਂ ਤੇ ਕਿਉਂ ਹੱਥ ਚੁੱਕਿਆ?
ਮੈਂ ਚੁੱਕਿਆ ਕਿ ਮੰਮੀ ਤੁਹਾਡੀ ਨੇ ਮੇਰੇ ਤੇ ਹੱਥ ਚੁੱਕਿਆ ਵਾ? ਮੈਂ ਨਹੀਂ ਚੁੱਕਿਆ, ਸਗੋਂ ਮੰਮੀ ਤੁਹਾਡੀ ਨੇ ਮੇਰੇ ਚਪੇੜ ਮਾਰੀ ਇੱਥੇ ਮੂੰਹ ਤੇ।
ਮਾਂ ਮੇਰੀ ਨੂੰ ਮਾਰ ਮਾਰ ਕੇ ਤੇ ਉਹਦੇ ਗੋਡੇ ਮੋਢੇ ਤੋਂ ਦੁਖਣੇ ਲਾਏ ਆ। ਤੂੰ ਜਿਆਦੀ ਨਹੀਂ ਭੂਏ ਚੜ ਗਈ ਤੂੰ?
ਹਾਏ, ਮੈਂ ਕਦੋਂ ਮਾਰਿਆ? ਮੰਮੀ ਤੁਹਾਡੀ ਨੇ ਮੇਰੇ ਹੱਥ ਚੁੱਕਿਆ, ਮੈਂ ਤਾਂ ਸਗੋਂ ਤੁਹਾਨੂੰ ਉਡੀਕਣ ਡਈ ਵੀ ਤੁਸੀਂ ਆਓ।
Sukhfateh ਜੇ ਨਾ ਕੁੱਟ।
ਹਾਏ, ਮੈਂ ਨਹੀਂ ਕੋ ਕੀਤਾ, ਮੈਂ ਤਾਂ ਤੁਹਾਨੂੰ ਉਡੀਕਣ ਡਈ ਵੀ ਤੁਸੀਂ ਆਓ, ਮੈਂ ਤੁਹਾਨੂੰ ਦੱਸਦੀ ਆ।
ਰੋ ਰੋ ਕੇ ਮੈਨੂੰ ਨਾ ਦੱਸ, ਸਭ ਮੈਨੂੰ ਪਤਾ ਵਾ ਤਮਾਸ਼ੇ। ਕਿੱਥੇ ਮਾਰੀ ਤੇਰੇ ਚਪੇੜ? ਤੇਰੇ ਤੇ ਕੱਖ ਵੀ ਨਹੀਂ ਦਿਖਣ ਡਿਆ ਤੇ ਮਾਂ ਮੇਰੀ ਦੇ ਤੇ ਹੱਥ ਲੱਗਦੇ ਹੀ ਦੁਖਣ ਡਿਆ ਸਾਰਾ ਕੁਝ।
ਮੈਂ ਸੱਚ ਬੋਲਣ ਡਈ। ਮੰਮੀ ਤੁਹਾਡੀ ਕਿੰਨੀ ਚਲਾਕ ਵੇ, ਹੱਥ ਚੁੱਕ ਕੇ ਆਪ ਗੱਲ ਮੇਰੇ ਤੇ ਪਾਤੀ ਆ। ਤੁਸੀਂ ਬਾਹਰ ਕਿਉਂ ਗਏ? ਘਰ ਹੁੰਦੇ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ।
ਆਹੋ, ਘਰ ਨਹੀਂ ਆ, ਪਿੰਜਰਾ ਵਾ। ਮੈਂ ਘਰ ਹੀ ਰਹਿਣਾ, ਇੱਥੇ ਪਿੰਜਰੇ 'ਚ ਹੀ ਧਰਿਆ ਰਹਿਣਾ ਵਾ। ਬਾਹਰ ਨਹੀਂ ਮੈਨੂੰ ਕੋਈ ਆਰਡਰ ਨਿਕਲਦਾ।
ਸਾਬੀ, ਠੰਡੇ ਦਿਮਾਗ ਨਾਲ ਸੋਚੋ, ਮੈਂ ਕਿਉਂ ਹੱਥ ਚੁੱਕਣਾ ਸੀ?
ਤੂੰ ਨਾਲੇ ਉਹਨੂੰ ਕੀ ਡਰਾਵੇ ਪਾਉਂਦੀ ਆ?
ਕਾਹਦਾ ਡਰਾਵਾ ਪਾਇਆ ਮੈਂ?
ਵੀ ਮੈਂ ਆਪਣੇ ਮਾਂ ਪਿਓ ਨੂੰ ਸੱਦਣ ਲੱਗੀ। ਕੀ ਤੂੰ ਮਾਂ ਪਿਓ ਨੂੰ ਸੱਦਣਾ?
ਮੈਂ ਨਹੀਂ ਕੁਝ ਵੀ ਕਿਹਾ, ਮੈਂ ਸਗੋਂ ਮੰਮੀ ਨੂੰ ਏਦਾਂ ਦੱਸਿਆ, ਮੈਂ ਨਹੀਂ ਸੱਦਦੀ ਕਿਸੇ ਨੂੰ ਵੀ। ਤੁਸੀਂ ਮੰਮੀ ਨਾਲ ਗੱਲ ਕਰੋ, ਉਹਨੇ ਮੇਰੇ ਤੇ ਕਿਉਂ ਹੱਥ ਚੁੱਕਿਆ?
ਸਾਰੀ ਮੈਂ ਗੱਲ ਕਰਕੇ ਹੀ ਆਇਆ ਵਾਂ ਤੇ ਤੂੰ ਇਹੋ ਜਿਹਾ ਤਮਾਸ਼ਾ ਨਾ ਬਣਾ, ਠੀਕ ਆ?
ਹਾਂ, ਪਰ ਮੈਨੂੰ ਨਹੀਂ ਪਤਾ ਮੰਮੀ ਨੇ ਤੁਹਾਨੂੰ ਕੀ ਕਿਹਾ।
ਮੈਂ ਆਪਣੇ ਹੱਥ ਕੰਟਰੋਲ ਕਰਕੇ ਬੈਠਾ ਹੀ ਆ।
ਮੈਨੂੰ ਤਾਂ ਨਹੀਂ ਮਾਂ ਨੇ ਮਾਰਤਿਆ, ਤੁਸੀਂ ਵੀ ਕਹੋ। ਅੱਗੇ ਮਾਂ ਮੇਰੀ ਮੈਨੂੰ ਕਹਿਣ ਡਈ ਵੀ ਤੂੰ ਆਈ ਘਰ ਬਾਹਰ ਲੱਭਿਆ ਨਾ ਚਿੱਟ ਇੱਥੇ।
ਤੇ ਉਹਨਾਂ ਦੀ ਗੱਲ ਸੱਚੀ ਆ ਕਿ ਉਹਨਾਂ ਨੂੰ ਪਤਾ ਆਪਣੀ ਧੀ ਦਾ ਵੀ ਕਿੱਦਾਂ ਦੀ ਆ।
ਹਾਏ, ਮੈਂ ਕੀ ਕਿਹਾ? ਸਾਰੇ ਰਲ ਮਿਲ ਕੇ ਟੱਬਰ ਮੇਰੇ ਦੁਆਲੇ ਹੋ ਗਿਆ।
ਸੁੱਖ, ਜੇ ਤੂੰ ਸੱਚੀ ਹੁੰਦੀ ਨਾ ਤੇ ਅਗਲੇ ਭੱਜੇ ਆਉਂਦੇ ਜੇ ਤੂੰ ਉਹਨਾਂ ਨੂੰ ਦੱਸਿਆ ਤੇ।
ਉਹ ਕਹਿੰਦੇ ਪਹਿਲਾਂ ਸਾਬੀ ਨਾਲ ਗੱਲ ਕਰ, ਸਾਬੀ ਕੀ ਆਂਦਾ ਆ।
ਮੈਂ ਉਹਨਾਂ ਨਾਲ ਕੀ ਗੱਲ ਕਰਾਂ? ਦੱਸਾਂ ਉਹਨਾਂ ਨੂੰ ਮੇਰੀ ਮਾਂ ਤੇ ਹੱਥ ਚੁੱਕਿਆ? ਦੱਸਾਂ?
ਤੁਸੀਂ ਘਰੋਂ ਬਾਹਰ ਗਏ ਕਿਉਂ? ਘੜੀ ਕੁ ਬਾਹਰ ਗਏ ਆ, ਸਿਆਪਾ ਪੈ ਗਿਆ। ਘਰੇ
ਮੈਂ ਤੇ ਕਹਿਣ ਡਿਆ ਵਾਂ ਵੀ ਮੇਰੇ ਲਈ ਪਿੰਜਰਾ ਲਾ ਦੇ ਫਿਰ, ਇੱਥੇ ਹੀ ਤੜਿਆ ਰਹਿਣਾ ਵਾਂ।
ਪਰ ਤੁਹਾਡੇ ਆਹੀ ਘਰੋਂ ਬਾਹਰ ਜਾਣ ਨਾਲ ਮੇਰੇ ਤੇ ਝੂਠਾ ਇਲਜ਼ਾਮ ਲੱਗ ਗਿਆ, ਜਿਹੜੀ ਸੱਚੀ ਉਹਨੂੰ ਝੂਠੀ ਕਰਤਾ।
ਉਹ ਵਿਚਾਰੀ ਕੰਬਲ ਲੈ ਕੇ ਪਈ, ਉਹਨੂੰ ਮੈਂ ਲੈ ਕੇ ਚੱਲਿਆ ਡਾਕਟਰ ਕੋਲ, ਠੀਕ ਆ? ਆਹ ਜੇ ਤਮਾਸ਼ੇ ਜੇ ਕਰਨੋਂ ਹਟ ਜਾ, ਤੈਨੂੰ ਮੈਂ ਦੱਸਤਾ ਈ ਓ। ਜੇ ਮੈਂ ਤੇਰਾ ਸਾਥ ਦੇਣਾ ਨਾ ਤੇ ਸਾਥ ਦੇਣ ਜੋਗਾ ਵੀ ਰਹਿਣ ਦੇ।
ਸਾਬੀ, ਤੁਸੀਂ ਮੇਰੀ ਗੱਲ ਤੇ ਧਿਆਨ ਨਾਲ ਸੁਣੋ ਯਾਰ, ਕੀ ਕਰਨ ਡਏ ਜੇ? ਮੰਮੀ ਆਂਦੀ ਤੂੰ ਉਹਦੇ ਨਾਲ ਗੱਲ ਕਰ, ਕੀ ਆਂਦਾ, ਫੇਰ ਸਾਨੂੰ ਦੱਸ। ਮੈਂ ਕੀ ਕਵਾਂ ਵੀ ਤੁਸੀਂ ਵੀ ਨੀ ਮੇਰੀ ਸੁਣੀ।
ਹੁਣ ਪੰਚਾਇਤਾਂ ਇਕੱਠੀਆਂ ਕਰੀਏ ਗੱਲ ਕਰਨ ਲਈ? ਮੈਂ ਵੀ ਸਾਦਾ ਉਹਨਾਂ ਨੂੰ ਵੀ ਕਹਿ ਪੰਚਾਇਤ ਲੈ ਕੇ ਆਓ ਫਿਰ ਇੱਥੇ। ਹੈਂ? ਕੀ ਗੱਲ ਕਰਾਂ ਮੈਂ ਉਹਨਾਂ ਨਾਲ?
ਸਾਬੀ, ਅੱਗੇ ਨੀ ਮੈਂ ਮੰਮੀ ਨੂੰ ਕੁਝ ਕਿਹਾ ਤੇ ਹੁਣ ਹੀ ਕਹਿਣਾ ਸੀ।
ਕਿਆ ਨਹੀਂ ਦਿਖਣ ਡਿਆ ਸਾਰਾ ਕੁਝ।
ਪਰ ਮੈਂ ਮੰਮੀ ਨੂੰ ਕਿਹਾ ਕਿਹੜੀ ਗੱਲੋਂ, ਗੱਲ ਕੀ ਹੋਈ, ਮੈਨੂੰ ਤੇ ਆਪ ਨਹੀਂ ਪਤਾ ਲੱਗਾ। ਮੰਮੀ ਨੇ ਮੇਰੇ ਆਣ ਕੇ ਚਪੇੜ ਮਾਰੀ ਮੂੰਹ ਤੇ। ਮੈਂ ਬਸ ਪਲਾਂਟ ਵੱਲੋਂ ਹੀ ਪੁੱਛਿਆ ਸੀ।
ਨਾ ਤੂੰ ਕੌਣ ਹੁੰਦੀ ਪਲਾਂਟ ਵੱਲੋਂ ਪੁੱਛਣ ਵਾਲੀ? ਤੈਨੂੰ ਮੈਂ ਕਿਹਾ ਸੀ ਤੂੰ ਪਲਾਂਟ ਵੱਲੋਂ ਪੁੱਛ? ਹੈਂ?
ਮੈਂ ਤੇ ਤੈਨੂੰ ਸਹਿਜ ਸੁਭਾਏ ਦੱਸਤਾ ਵੀ ਸਾਡਾ ਪਲਾਂਟ ਵੀ ਹੈਗਾ ਵਾ। ਹੁਣ ਤੇਰਾ ਗੂਠਾ ਲਵਾਵਾਂ ਪਲਾਂਟ ਤੇ?
ਮੈਂ ਮੰਮੀ ਨੂੰ ਕੁਛ ਕਿਹਾ ਹੀ ਨਹੀਂ ਹੈ, ਕੋਈ ਗੱਲਬਾਤ ਹੀ ਨਹੀਂ ਹੋਈ।
ਗੱਲਬਾਤ ਨਹੀਂ ਹੋਈ। ਜੇ ਸਹਿਲ ਨੂੰ ਪਤਾ ਲੱਗ ਗਿਆ ਨਾ ਵੀ ਮੇਰੀ ਮਾਂ ਦੇ ਹੱਥ ਚੁੱਕਿਆ ਵਾ, ਤੇ ਇੱਥੇ ਲੜਾਈ ਹੋਣੀ ਆ ਦੋਵਾਂ ਭਰਾਵਾਂ 'ਚ, ਸਾਰੇ ਵੰਡ ਵਰਤਾਰੇ ਹੋ ਜਾਣੇ ਈ ਆ।
ਆਹ ਸੁਣਾਈਆਂ ਈ ਵਾਹਵੀਆਂ ਕਰਾਰੀਆਂ ਗੱਲਾਂ ਸਾਬੀ ਨੇ, ਹੁਣ ਪਤਾ ਲੱਗੂ ਇਹਨੂੰ। ਮੈਨੂੰ ਕਿਹੜੀ ਕੋਈ ਵੱਜੀ ਵੁੱਜੀ ਆ, ਜੱਟੀ ਨੂੰ ਤੇ ਪਰਵਾਹ ਕੋਈ ਨਹੀਂ ਆ, ਕੁੱਟ ਕੇ ਸਗੋਂ ਤੇ ਸੱਚੀ ਬਣ ਗਈ ਆ। ਤੇ ਹੁਣ ਭਲਾ ਕੀ ਕਰਦੀ ਆ, ਪੁੱਤ ਨੂੰ ਇਹੋ ਆਖਣਾ, ਹਾਏ ਮੋਢਾ ਟੁੱਟ ਗਿਆ, ਠੰਡ ਤੇ ਅੱਗੇ ਹੀ ਆਈ ਆ, ਸਿਆਲ ਚੜ੍ਹ ਗਿਆ ਵਾ, ਅਰਮਾਨ ਨਾਲ ਕੰਬਲ 'ਚ ਲੰਮੇ ਪਊਂਗੀ, ਆਪੇ ਮਾਂਜੂ ਭਾਂਡੇ, ਆਪੇ ਪਕਾਊ ਰੋਟੀਆਂ, ਆਪੇ ਖਵਾਲੂ ਮੈਨੂੰ ਵੀ ਮੰਜੇ ਤੇ। ਸਗੋਂ ਮੈਂ ਨਾ ਚੁੱਕ ਥੱਲ ਮੈਨੂੰ ਵੀ, ਆਪੇ ਫਿਰ ਪਤਾ ਲੱਗੂ ਨਾ ਇਹਨੂੰ ਚੰਗੀ ਤਰ੍ਹਾਂ।
ਪਰ ਮੈਂ ਹੱਥ ਚੁੱਕਿਆ ਹੀ ਨਹੀਂ ਆ ਸਾਬੀ, ਕਿਉਂ ਮੇਰੇ ਤੇ ਇਲਜ਼ਾਮ ਲਾਈ ਜਾਣ ਡੇ ਤੁਸੀਂ ਵੀ?
ਇਲਜ਼ਾਮ ਲਾਈ ਜਾਣ ਡੇ, ਦਿਖਣ ਹੀ ਡਿਆ ਮੈਨੂੰ।
ਪਰ ਮੇਰੀ ਗੱਲ ਤੇ ਸੁਣੋ ਵੇਲਾ, ਮੈਂ ਨਹੀਂ ਚੁੱਕਿਆ।
ਤੂੰ ਛੱਡ ਮੇਰਾ ਹੱਥ। ਤੇਰੀ ਗੱਲ ਸੁਣੋ।
ਮੇਰੀ ਗੱਲ ਸੁਣ, ਮੈਂ ਨਹੀਂ ਕੁਛ ਕਿਹਾ।
ਤੈਨੂੰ ਮੈਂ ਕਿਹਾ ਹੱਥ ਨਾ ਫੜ ਮੇਰਾ।
ਵੇਲਾ ਮੈਂ ਨਹੀਂ ਕੁਛ ਵੀ ਕਿਹਾ, ਸੱਚੀ ਕੋਈ ਗੱਲ ਨਹੀਂ ਹੋਈ। ਵੇਲਾ ਮੇਰੇ ਤੇ ਯਕੀਨ ਕਰੋ, ਨਹੀਂ ਗੱਲ ਹੋਈ ਕੋਈ ਵੀ। ਮੰਮੀ ਨੇ ਮੇਰੇ ਤੇ ਹੱਥ ਚੁੱਕਿਆ, ਚੱਲ ਮੈਂ ਉਹ ਵੀ ਨਹੀਂ ਗੱਲ ਕਰਦੀ, ਪਰ ਤੁਸੀਂ ਮੇਰਾ ਸਾਥ ਤੇ ਦਿਓ।
ਦੇਣ ਹੀ ਡਿਆ ਨਾ ਸਾਥ। ਸਾਥ ਦਿੱਤਿਆਂ ਦਿੱਤਿਆਂ ਹੀ ਤਮਾਸ਼ਾ ਬਣ ਗਿਆ ਸਾਡੇ ਘਰ ਦਾ। ਜੇ ਮੈਂ ਸਾਥ ਨਾ ਦੇਣਾ, ਦੋਵਾਂ ਨੂੰ ਬਰਾਬਰ ਰੱਖਦਾ ਤੇ ਤਮਾਸ਼ਾ ਨਹੀਂ ਸੀ ਬਣਨਾ।
ਮੇਰੇ ਤੇ ਝੂਠੇ ਇਲਜ਼ਾਮ ਲਾਈ ਜਾਂਦੇ ਆ ਸਾਰਾ ਟੱਬਰ। ਸਾਬੀ, ਮੇਰੀ ਗੱਲ ਤੇ ਸੁਣ। ਝੂਠ ਹੀ ਮੇਰੇ ਤੇ ਇਲਜ਼ਾਮ ਲੱਗ ਗਿਆ ਈ।
ਮੰਮੀ।
ਹਾਂ ਪੁੱਤ।
ਆ ਪਾਣੀ ਲਿਆਂਦਾ, ਗਰਮ ਕਰਕੇ ਪੀਓ।
ਹਾਏ, ਤੇਰਾ ਭਲਾ ਹੀ ਹੋਵੇ ਪੁੱਤ, ਜਿੰਦਾ ਰਹਿ।
ਮੈਨੂੰ ਤੇ ਪੀੜਾਂ ਵਾਲੀ ਕੋਈ ਗੋਲੀ ਨਹੀਂ ਲੱਭੀ, ਮੈਂ ਗੋਲੀ ਵੀ ਲੱਭਣ ਡਿਆ ਸੀ।
ਕੋਈ ਨਹੀਂ ਪੁੱਤ, ਦਵਾਈ ਲੈ ਲੈਨੇ ਡਾਕਟਰ ਨੂੰ ਸੱਦ ਕੇ।
ਚਲੋ ਉੱਠੋ, ਗਾਂਹ ਚੱਲੀਏ ਫਿਰ ਡਾਕਟਰ ਵੱਲ।
ਨਹੀਂ ਜਾਣਾ ਨਹੀਂ ਪੁੱਤ ਵੇ, ਮੇਰੇ ਕੋਲ ਜਾਇਆ ਨਹੀਂ ਜਾਣਾ।
ਹਾਂ।
ਹਾਏ, ਆ ਵੇ ਕਿੰਨੀ ਪੀੜ ਹੋਣ ਡਈ ਆ। ਮਾਰਿਆ ਹੀ ਬੜੇ ਜ਼ੋਰ ਨਾਲ ਮੈਨੂੰ।
ਮੰਮੀ, ਘੁੱਟਦਾ ਆ, ਮੋਢਾ ਘੁੱਟਾਂ?
ਹਾਏ, ਹਾਏ ਵੇ ਸਾਬੀ, ਹੱਥ ਨਾ ਲਾ, ਬੜੀ ਪੀੜ ਹੁੰਦੀ ਪੁੱਤ ਵੇ। ਹਾਏ।
ਮੰਮੀ, ਮੈਂ ਵੀ ਪਾਈ ਓ ਫਿਰ ਪੜ੍ਹਨੇ ਹੁਣ। ਅੱਗੇ ਤੇ ਮੈਂ ਦਿੰਨਾ ਸੀ ਨਾ ਇਹਦਾ ਸਾਥ, ਮੈਂ ਨਹੀਂ ਹੁਣ ਇਹਦਾ ਸਾਥ ਦਿਆ ਕਰਾਂ, ਨਾ ਹੀ ਇਹਦੀ ਗੱਲ ਮੰਨਿਆ ਕਰਨੀ।
ਪੁੱਤ, ਤੈਨੂੰ ਪਾਉਣਾ ਹੀ ਪੈਣਾ ਸੀ, ਪਾਉਣਾ ਹੀ ਪੈਣਾ ਸੀ ਪੜ੍ਹਨੇ, ਇਹ ਵਿਗੜ ਬੜੀ ਗਈ ਆ, ਬਹੁਤ ਭੂਏ ਚੜ੍ਹ ਗਈ ਏ। ਇਹ ਤੇ ਜਿੱਦਾਂ ਹੁਣ ਵੇਖ, ਹੁਣ ਮੈਂ ਚਾਹ ਮੰਗੀ ਆ, ਜੇ ਹੁਣ ਮੈਨੂੰ ਚਾਹ ਨਹੀਂ ਟਾਈਮ ਨਾਲ ਦੇਣੀ ਤੇ ਉਦੋਂ ਬਾਅਦ ਚ ਚਾਹ ਪੀਤੀ ਦਾ ਕੀ ਫਾਇਦਾ? ਆਂਹਦੇ ਹੁੰਦੇ ਨਾ, ਈਦ ਲੰਘ ਗਈ ਤੇ ਤੰਬੇ ਨੂੰ ਅੱਗ ਲਾਉਣੀ। ਬਾਅਦ ਚ ਮੈਂ ਕੀ ਕਰਨੀ ਚਾਹ, ਜਦੋਂ ਹੁਣ ਠੰਡ ਲੱਗਣ ਡਈ, ਹੁਣ ਜੀ ਕਰਨ ਡਿਆ ਪੀਣ ਨੂੰ, ਤੇ ਬਾਅਦ ਚ ਮੈਂ ਤੰਬੇ ਨੂੰ ਫੂਕਣਾ।
ਹੈਂ? ਹੁਣ ਵੇਖ, ਹੁਣ ਮੈਨੂੰ ਸੱਟ ਲੱਗੀ, ਤੂੰ ਮੇਰਾ ਕਿੰਨਾ ਡਿਆ ਕਰਨ।
ਮੈਂ ਸ਼ੈ ਦਿੰਨਾ ਸੀ ਨਾ।
ਤੂੰ ਮੇਰਾ ਪੁੱਤ ਤੇ ਤੂੰ ਹੀ ਮੇਰਾ ਸਾਥ ਦੇਣਾ।
ਚੱਲ ਮੰਮੀ, ਰੋਵੋ ਨਾ, ਮੈਂ ਤਾਂ ਸਾਥ ਦਿੰਨਾ ਸੀ ਨਾ। ਹੁਣ ਬਿਲਕੁਲ ਇਹਦੇ ਕੋਲੋਂ ਸਾਰੇ ਹੀ ਕੰਮ ਕਰਾਇਆ ਕਰਨੇ, ਵੇਖੀਂ ਅੰਦਰ ਬਾਹਰ ਦੇ ਵੀ, ਹਵੇਲੀ ਦਾ ਵੀ ਇਹੋ ਹੀ ਕੰਮ ਕਰਿਆ ਕਰੂ ਸਾਰੇ।
ਆ ਵੇਖ ਲੈ, ਗਰਮ ਪਾਣੀ ਪੀ ਕੇ ਤੇ ਜਰਾ ਕੁ ਠੰਡ ਲੱਗਣੋਂ ਵੀ ਹਟ ਜਾਣੀ ਆ।
ਮੰਮੀ, ਸਹਿਲ ਨੂੰ ਨਾ ਦੱਸਿਓ, ਸਹਿਲ ਆਊਗਾ ਨਾ, ਫਿਰ ਉਹਨੇ ਮੇਰੇ ਨਾਲ ਵੀ ਲੜਨਾ ਈ।
ਨਾ ਪੁੱਤ।
ਤੇ ਐਵੇਂ ਦੋਵਾਂ ਭਰਾਵਾਂ ਚ।
ਨਹੀਂ, ਨਹੀਂ, ਮੈਂ ਨਹੀਂ ਦੱਸਦੀ। ਮੈਂ ਭਲਾ ਕੀ, ਮੈਂ ਆਖੂੰਗੀ ਮੈਂ ਡਿੱਗ ਗਈ ਪੁੱਤ, ਤਾਂ ਮੇਰੇ ਇੱਥੇ ਸੱਟ ਲੱਗ ਗਈ ਆ।
ਆਹੋ, ਪਤਾ ਕੀ, ਉਹਨੇ ਟੈਨਸ਼ਨ ਲੈਣੀ ਆ ਤੇ ਉਹ ਐਵੇਂ ਨਾ ਹੋਵੇ ਵੀ ਸਾਡੇ ਦੋਵਾਂ ਭਰਾਵਾਂ ਚ ਫਿੱਟ ਪੈ ਜਾਏ, ਲੜਾਈ ਪੈ ਜਾਏ।
ਤੁਹਾਡੇ ਦੋਵਾਂ ਚ ਤੇ ਮੈਂ ਕਦੀ ਵੀ ਨਾ ਫਿੱਟ ਪੈਣ ਦੇਵਾਂ।
ਤੇ ਤੁਸੀਂ ਚੱਲ ਲੰਮੇ ਪਾਓ, ਆਹ ਕੰਬਲ ਲਓ ਉੱਤੇ।
ਓਏ।
ਐਡੀ ਚਲਾਕ, ਐਡੀ ਚਲਾਕ, ਮੈਂ ਤੇ ਇਹਦੇ ਵਰਗੀ ਚਲਾਕ ਜਨਾਨੀ ਨਹੀਂ ਵੇਖੀ ਹਲੇ ਤੱਕ।
ਤੈਨੂੰ ਪਤਾ ਹੀ ਨਹੀਂ ਲੱਗਦਾ ਪੁੱਤ, ਤੂੰ ਘਰ ਨਹੀਂ ਨਾ, ਨਹੀਂ ਤੇ ਇਹਦੀ ਕੀ ਹਿੰਮਤ ਸੀ ਕਿ ਮੈਨੂੰ ਕੁੱਟ ਦਿੰਦੀ ਕਿਤੇ। ਕਿੱਡੀ ਚਲਾਕ ਵਾ, ਇਹਨੂੰ ਕੀ ਪਤਾ ਲੱਗੂਗਾ। ਪੁੱਤ ਮੇਰਾ ਚਲ ਗਿਆ ਦਵਾਈ ਲੈਣ, ਵੇਖ ਲਾ। ਮੈਨੂੰ ਕਿਹੜਾ ਕੁਛ ਹੋਇਆ। ਹੁਣ ਤਾਂ ਮਜ਼ਾ ਆਉਣਾ ਹੁਣ ਮੰਜੇ ਤੇ ਲੰਮੇ ਪੈਣ ਦਾ ਚਾਰ ਦਿਨ। ਮਰ ਚੱਲੀ ਮੈਂ ਕੰਮ ਕਰ ਕਰਕੇ, ਵਿਹਲੀਆਂ ਖਾਂਦੀ ਆ। ਪਕਾਊਗੀ ਨਾ ਹੁਣ। ਬੜੀ ਰੋ ਰੋ ਸੱਚੀ ਹੋਣ ਡਈ ਨਾ, ਮੈਨੂੰ ਨਾ ਮਾੜਾ ਜਿਹਾ ਰੋਣਾ ਆਊਗਾ। ਮੈਂ ਤੇ ਝੱਟ ਰੋ ਪਾਂ, ਝੱਟ ਹੱਸ ਪਾਂ। ਇਹ ਤੇ ਕਰਦੀ ਜਿੱਦਾਂ ਕਿਤੇ ਮੈਨੂੰ ਕੁਛ ਹੁੰਦਾ ਹੀ ਨਹੀਂ ਕਰਨਾ। ਜੇ ਮੈਂ ਸਾਰਾ ਕੰਮ ਕਰ ਸਕਦੀ ਹਾਂ ਤੇ ਪਖੰਡ ਵੀ ਕਰ ਸਕਦੀ ਹਾਂ। ਮਜ਼ਾ ਹੀ ਆ ਗਿਆ ਅੱਜ।
ਮੰਮੀ ਮੇਰੀ ਕਹਿੰਦੀ ਤੇਰੀ ਸਾਬੀ ਨੇ ਗੱਲ ਸੁਣ ਲੈਣੀ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ, ਆਪੇ ਉਹਨੇ ਹੱਲ ਕਰ ਲੈਣਾ। ਮੈਂ ਮੰਮੀ ਨੂੰ ਕੀ ਫੋਨ ਲਾ ਕੇ ਦੱਸਾਂ ਵੀ ਸਾਬੀ ਵੀ ਨਹੀਂ ਮੇਰੀ ਗੱਲ ਸੁਣ ਡਿਆ, ਉਹ ਵੀ ਮੇਰੇ ਤੋਂ ਉਲਟ ਹੋ ਗਿਆ, ਜਿਹਦੇ ਆਸਰੇ ਮੈਂ ਆਈ। ਹਾਏ, ਮੰਮੀ ਨੇ ਏਦਾਂ ਦਾ ਕੀ ਕਹਿ ਤਾ ਵਾ ਸਾਬੀ ਨੂੰ, ਜਿਹੜਾ ਉਹ ਮਿੰਟ 'ਚ ਹੀ ਬਦਲ ਗਿਆ ਵਾ? ਨਹੀਂ ਤੇ ਏਦਾਂ ਤੇ ਕਦੀ ਵੀ ਨਹੀਂ ਹੋਇਆ ਵੀ ਉਹਨੇ ਮੇਰੀ ਗੱਲ ਨਹੀਂ ਸੀ ਸੁਣਨੀ। ਜੇ ਮੈਂ ਮੰਮੀ ਨੂੰ ਫੋਨ ਲਾ ਕੇ ਸੱਚ ਦੱਸਤਾ, ਉਹ ਇੱਥੇ ਆ ਗਏ, ਸਾਬੀ ਨੇ ਹੋਰ ਔਖਾ ਹੋ ਜਾਣਾ। ਉਹਨੇ ਕਹਿਣਾ, ਤੂੰ ਨਿੱਕੀ ਨਿੱਕੀ ਗੱਲ ਆਪਣੀ ਮਾਂ ਨੂੰ ਪਹੁੰਚਾਉਂਦੀ, ਜਦੋਂ ਮੈਂ ਇੱਥੇ ਬੈਠਾ ਛੁੱਟੀ ਆਇਆ ਵਾਂ, ਤੂੰ ਆਪਣੀ ਮਾਂ ਹੁਣਾਂ ਨੂੰ ਕਿਉਂ ਸੱਦਿਆ? ਸਾਡੇ ਇਹ ਘਰ ਦਾ ਪਾਚ ਕੱਢਣ ਡਈ ਤੂੰ। ਰਹਿਣ ਦੇ, ਮੰਮੀ ਦਾ ਫੋਨ ਆਊਗਾ ਨਾ ਤੇ ਮੈਂ ਠਹਿਰ ਕੇ ਮੰਮੀ ਨੂੰ ਦੱਸ ਦਿੰਦੀ ਆ ਵੀ ਮੰਮੀ ਨਹੀਂ, ਕੋਈ ਗੱਲ ਨਹੀਂ ਹੋਈ, ਸਾਡਾ ਹੋ ਗਿਆ ਰਾਜ਼ੀਨਾਮਾ, ਸਭ ਕੁਝ ਠੀਕ ਵਾ। ਝੂਠ ਤੇ ਬੋਲਣਾ ਹੀ ਪੈਣਾ, ਜੇ ਸੱਚ ਦੱਸਤਾ ਉਹਨਾਂ ਸਾਰਿਆਂ ਨੇ ਇੱਥੇ ਆ ਜਾਣਾ ਤੇ ਗੱਲ ਜ਼ਿਆਦਾ ਵੱਧ ਜਾਣੀ ਹੈ। ਪਰ ਮੈਂ ਮੰਮੀ ਨੂੰ ਜਾ ਕੇ ਪੁੱਛਾਂ ਤੇ ਸਹੀ ਵੀ ਏਦਾਂ ਦਾ ਗੱਲ ਕੀ ਹੋਈ ਹੈ, ਮੈਂ ਤੁਹਾਨੂੰ ਕਿਹੜੇ ਵੇਲੇ ਮਾਰਿਆ ਜਿਹੜਾ ਤੁਸੀਂ ਝੂਠਾ ਹੀ ਮੇਰੇ ਤੇ ਇਲਜ਼ਾਮ ਲਾਤਾ। ਪੁੱਛਦੀ ਆ ਜਾ ਕੇ ਵੀ ਕਿਹੜਾ ਕੰਬਲ ਲੈ ਕੇ ਮਾਤਾ ਲੰਮੇ ਪਈ ਹੈ।